ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਹੋਵੋਗੇ। ਤੇ ਅੱਜ ਦਾ ਵਲੋਗ ਹੈ ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਆਕੇ।
ਤੁਸੀਂ ਵੀ ਸਤਿ ਸ਼੍ਰੀ ਅਕਾਲ ਕਰੋ ਕਾਕੇ। ਮੈਂ ਨਹੀਂ ਆ।
ਕਾਕਾ ਥੋੜ੍ਹਾ ਜਿਹਾ ਨਾਰਾਜ਼ ਆ। ਉਹ ਕੋ ਇਹ ਜਿਹੜੀ ਖਾਂਦੇ ਆ ਪਕੌੜੇ, ਤੇ ਪਹਿਲਾਂ ਭਾ ਨੇ ਸਾਰੇ ਰੱਖ ਲਏ ਸੀ ਤੇ ਕਵੇ ਨਹੀਂ ਮੈਂ ਸਾਰੇ ਖਾਣੇ ਆ। ਫਿਰ ਹੁਣ ਦਿੱਤੇ ਆ ਤੇ ਫਿਰ ਵੀ ਹਜੇ ਰੁੱਸਿਆ ਆ। ਸਾਰੇ ਦੇਤੇ ਨਾ ਤੈਨੂੰ?
ਮੈਨੂੰ ਵਨ ਦੇ ਦਿਓ ਪਲੀਜ਼, ਵਨ ਪ੍ਰਸ਼ਾਦ।
ਸਾਰੇ ਦੇਤੇ ਤੈਨੂੰ? ਭਾ ਨੂੰ ਵੀ, ਭਾ ਨੂੰ ਨਹੀਂ ਦੇਣੇ?
ਵਾਹਿਗੁਰੂ ਜੀ, ਪ੍ਰਸ਼ਾਦ ਦੇ ਦਿਓ।
ਅੱਛਾ, ਪ੍ਰਸ਼ਾਦ ਕਹਿ ਕੇ ਇਹਨੂੰ ਲਓ ਨਾ, ਉਸੇ ਵੇਲੇ ਦੇ ਦੇਗਾ।
ਨਹੀਂ, ਇੰਨਾ ਜ਼ਿਆਦਾ
ਉੱਦਾਂ ਇਹਨੂੰ ਕਹੋ ਦੇਣ ਨੂੰ, ਉਹ ਨਹੀਂ ਦੇਵੇਗਾ।
ਆ ਦੇਖੋ ਕਿੰਨਾ ਜ਼ਿਆਦਾ ਦਿੱਤਾ। ਹਮ ਹੋਰ ਦੇ ਦਿਓ ਥੋੜਾ ਜਿਹਾ ਵਾਹਿਗੁਰੂ ਜੀ।
ਬਹੁਤ ਵੱਡਾ ਪਕੌੜਾ ਦੇ ਵਾਹਵਾ ਵੱਡਾ ਪਕੌੜਾ ਦੇ ਦਿੱਤਾ ਜਸ ਨੇ।
ਵਾਹਿਗੁਰੂ ਜੀ ਨਹੀਂ, ਵੱਡਾ ਜਿਹਾ ਦੇ ਦਿਓ ਵਾਹਿਗੁਰੂ ਜੀ।
Yuvi ਭਾ ਨੂੰ, Yuvi ਭਾ ਨੂੰ ਦੇ ਦਿਓ, Yuvi ਭਾ ਨੂੰ ਦੇ ਦਿਓ ਪਕੌੜਾ ਇੱਕ ਇੱਕ ਪੀਸ ਦੇ ਦਿਓ।
ਓ ਵਾਓ,
ਇਹ ਪਕੌੜੇ ਨੇ ਜੀ ਆਪਣਾ ਬ੍ਰੈਡ ਪੀਸ ਹੀ ਲਾ ਲਓ ਤੁਸੀਂ, ਬ੍ਰੈਡ ਪੀਸ ਦੇ।
ਰੋਟੀ ਤੋਂ ਬਣਾਏ ਹੋਏ,
ਰੋਟੀ ਇੱਕ ਸਵੇਰੇ ਟਾਈਮ ਦੀ ਜਿਹੜੀ ਰਹਿ ਗਈ ਸੀ ਤੇ ਉਹਦੇ ਪੀਸ ਕਰਕੇ ਇਹਨਾਂ ਨੇ ਵੇਸਣ ਲਾ ਕੇ ਪਕੌੜੇ ਬਣਾਤੇ ਤੇ ਯਸ਼ ਨੂੰ ਬਹੁਤ ਸਵਾਦ ਹੈ, Yuvi ਬੜੇ ਸਵਾਦ ਨਾਲ ਖਾਂਦਾ ਵਾ ਤੇ ਮੰਮੀ ਨੂੰ ਤਾਂ ਬਹੁਤ ਹੀ ਜ਼ਿਆਦਾ ਦੇ ਪਸੰਦ ਹੈ।
ਬਚੀ ਹੋਈ ਰੋਟੀ ਤੋਂ ਬਣਾਏ ਹੋਏ। ਬੰਦ
ਤੇ ਇਹਨੇ ਜਦੋਂ ਵੇਖਣਾ ਕਿ ਇੱਦਾਂ ਇੱਕ ਅੱਧਾ ਦੋ ਫੁਲਕੇ ਜਿਹੜੇ ਬਚ ਗਏ ਤੇ ਇਹਨੇ ਉਸੇ ਵੇਲੇ ਪੀਸ ਕਰਕੇ ਵੇਸਣ ਲਾ ਕੇ ਤੇ ਨਾਲ ਚਾਹ ਦੇ
ਫੜੀ। ਆ ਸਾਰੇ ਚਾਹ ਪੀ ਲਓ।
ਖਾਣੇ ਸ਼ੁਰੂ ਕਰ ਦੇਣੇ ਬਣਾ ਕੇ। ਤੇ ਹੁਣ ਖਾ ਰਹੇ ਆ ਤੇ ਉਹ ਨਿੱਕਾ ਜਿਹੜਾ ਲੈ ਕੇ ਸਾਰੇ ਬਹਿ ਗਿਆ ਵਾ, ਕਿਸੇ ਨੂੰ ਦੇਣ ਨਹੀਂ ਦਿਆ। ਓਏ ਆਹ ਕੀ ਹੋ ਗਿਆ? ਉਹਨੂੰ ਪਤਾ ਨਹੀਂ ਲੱਗਾ, ਉਹਨੂੰ ਪਤਾ ਨਹੀਂ ਲੱਗਾ ਜਸ਼ਨ ਨੂੰ। ਫੋਨ ਆ ਗਿਆ ਵਿੱਚ।
ਚਾਚੀ ਦਾ।
ਕਿੰਨੇ ਕਿੰਨੇ ਪਕੌੜੇ ਖਾਣੇ ਤੁਸੀਂ ਯਸ਼? ਕਿੰਨੇ ਪਕੌੜੇ ਖਾਣੇ ਆ?
ਹਾਂ,
ਓਹੋ, ਕੀ ਕਰਦਾ ਪਿਆ ਵਾ? ਧਿਆਨ ਨਾਲ। ਤੇ ਫਿਰ ਕੀ ਹੋ ਗਿਆ ਚਾਚੀ ਦਾ ਫੋਨ ਆਇਆ ਤੇ? ਕਰਾ ਦਿੰਦਾ ਗੱਲ, ਕਰਾ ਦਿੰਦਾ ਤੇਰੀ ਗੱਲ। ਕੀ ਕਹਿਣਾ ਚਾਚੀ ਨੂੰ? ਐਪਲ? ਐਪਲ ਮੈਂ ਲਿਆ ਲਿਆ ਦਾਂਗਾ।
ਆ ਦੇਖ ਲਿਆ, ਸੱਚਾਈ ਦੱਸੀ ਆਪਾਂ
ਕੀ ਦੱਸਿਆ?
ਵਲੌਗਿੰਗ ਕਰ ਰਹੇ ਆਪਾਂ।
ਇੱਕ ਮੇਰਾ ਰੱਖ ਦੇ, ਇੱਕ ਦੋ ਪੀਸ ਮੇਰੇ ਰੱਖ ਦੇ। ਮੇਰੇ ਮੇਰੇ ਵੀ ਰੱਖੋ ਪੀਸ,
ਪਾਪਾ ਨੂੰ ਦੇ ਦਿਓ।
ਆਪਾਂ ਝੂਠ ਥੋੜੀ ਬੋਲਿਆ।
ਮੇਰੇ ਵੀ ਰੱਖੋ ਨਾ ਪੀਸ। ਕਿੱਥੇ ਚੱਲੇ
ਨਾ ਸਹੀ ਗੱਲ।
ਹੈਂ? ਕੀ ਕਿਹਾ? ਚਾਚੀ ਜਾਣਾ ਵਾ?
ਚਾਚੀ ਨੇ ਇੱਧਰ ਆਉਣਾ ਏ, ਚਾਚੀ ਹੁਣੇ ਇੱਧਰ ਆਉਣਗੇ।
ਚਾਚੀ ਇੱਥੇ ਨਹੀਂ ਗਏ, ਚਾਚੀ ਨੇ ਇੱਧਰ ਆਉਣਾ।
ਚਾਚੀ ਆ ਜਾਓ, ਆਪਾਂ ਵਲੌਗਿੰਗ ਕਰ ਰਹੇ। ਕਹਿੰਦਾ ਮੈਂ ਚਾਚੀ ਜਾਣਾ।
ਕਿਹਦੀ?
ਲੈ ਉਹ ਸਾਰੇ ਸਾਰੇ ਖਾਣੇ ਆ, ਹੋਰ ਕਿਸੇ ਨੇ ਨਹੀਂ ਖਾਣੇ?
ਆਹੋ। ਹੂੰ ਲੱਗ ਗਈ ਕਲਾਸ, ਲੱਗ ਗਈ ਕਲਾਸ ਸਵੇਰੇ।
ਕਿਉਂ? ਕਿਹਦੀ? ਮੈਂ ਅਜੇ ਨਹੀਂ ਜਾਣਾ ਪੁੱਤ।
ਕੋਈ ਨਹੀਂ, ਤੂੰ ਇੱਕ ਹੋਰ ਮਾਰ ਦੂੰ।
ਖਾਇਓ ਤੇ ਕਰੀ।
ਕੱਪੜੇ ਤੇ ਪਾ ਲਓ, ਸ਼ਰਟ ਦੇ ਬਟਨ ਵਿਖਾਓ। ਵਿੰਗੇ ਟੇਢੇ ਕਿੰਨੇ ਬੰਦ ਸੀ ਆ?
ਨਹੀਂ, ਵੱਜ ਗਈ ਸੀ ਸਵੇਰੇ, ਵੱਜੀਆਂ ਮੇਰੇ ਕੋਲ ਜਾਣ ਲੱਗੇ।
ਕਿੰਨੇ ਕਿੰਨੇ ਕੀਤੇ ਪੁੱਠੇ ਸਿੱਧੇ ਬੰਦ? ਭਾ ਨਹੀਂ ਕੀਤੇ। ਭਾ ਨੂੰ ਸ਼ਰਟ ਨਹੀਂ ਪਾਉਣੀ ਆਉਂਦੀ ਤੈਨੂੰ?
ਸਿੱਧੇ ਜਾਣ ਲੱਗੇ ਸ਼ਿਤਰੌਲ ਹੋਈ ਸੀ।
ਮੈਂ ਸਿੱਧੀ ਪਾਈ ਸੀ।
ਤੇ ਆਪਾਂ ਬਟਨ ਵੇ ਕਿੱਥੇ ਤਾਂ ਠਾਂ ਕੀਤੇ।
ਨਹੀਂ, ਪਾਪਾ ਨੂੰ ਰਾਤੀ ਯਾਦ ਨਹੀਂ ਆਇਆ, ਸਵੇਰੇ ਦੱਸਿਆ ਉਹਨਾਂ ਨੇ।
ਮੰਮੀ ਸਿੱਧੇ ਕਰਨ ਦੇ ਪਏ, ਮੰਮੀ ਸਿੱਧੇ ਕਰਨ ਦੇ ਹੁਣ।
ਤੇ ਫਿਰ ਮੇਰੇ ਕੋਲ ਸਿਰ ਨਾ ਮੇਰੇ ਕੋਲ ਮੇਰੇ ਤੋਂ ਵੱਜ ਗਈ।
ਤੈਨੂੰ ਸ਼ਰਟ ਨਹੀਂ ਪਾਉਣੀ ਆਉਂਦੀ ਉਹਨੂੰ?
ਮੇਰੇ ਕੋਈ ਬਾਈ ਮਿਸਟੇਕ ਹੋ ਗਈ ਸੀ,
ਲੈ
ਗਲਤੀ ਨਾਲ।
ਆ ਮੁੰਡੇ ਦੀ ਸ਼ਰਟ ਤੇ ਵਿੰਗੀ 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 ਕੀਤੀ ਆ ਬੰਦ।
ਵਲੌਗਿੰਗ ਕਰਦੇ ਆ ਕਾਹਦਾ। ਸ਼ਰਟ ਪੁੱਠੀ ਹੋ ਗਈ ਸੀ, ਪੁੱਠੇ ਬਟਨ ਵੱਜ ਗਏ ਸੀ। ਯਸ਼ ਚਾਚੀ ਉਹ ਰਹਿਣ ਦੇ, ਅੱਗੇ ਕਹਿੰਦੇ ਮੈਂ ਚਾਚੀ ਜਾਣਾ। ਹੂੰ
ਉਹ ਚਾਚੀ ਦਾ ਫੋਨ ਆ ਗਿਆ, ਚਾਚੀ ਦੇ ਮਗਰ ਹੀ ਪੈ ਜਾਂਦਾ। ਚਾਚੀ ਜਾਣਾ।
ਆਦੋ ਪਾਪਾ ਦੋ।
ਕਿੱਥੇ ਜਾਣਾ? ਪਹਿਲਾਂ ਚਾਹ ਤੇ ਪੀ ਲਓ ਪਹਿਲੇ। ਚਾਚੀ ਜਾਣਾ ਬਾਅਦ ਚ, ਚਾਚੀ ਨੇ ਇੱਧਰ ਆਉਣਾ ਵਾ।
ਮੈਂ ਚਾਹ ਪੀ ਕੇ ਕਰਾਂ ਤੈਨੂੰ ਇਹਨਾਂ ਨੂੰ ਭੇਜ ਕੇ।
ਹੈਂ, ਚਾਚੀ ਨੇ ਇੱਧਰ ਆਉਣਾ ਵਾ ਠਹਿਰ ਕੇ।
ਨਹੀਂ, ਮੈਂ ਜਾਣਾ।
ਲਓ, ਬਸ ਬਸ, ਮੇਰੀ ਗੱਲ ਸੁਣ, ਮੈਂ ਟਿਊਸ਼ਨ ਭੇਜ ਕੇ ਨਾ ਬੱਚਿਆਂ ਨੂੰ ਫੇਰ ਕਰ ਲੂੰ ਤੈਨੂੰ।
ਸ਼ਰਟ ਦੇ ਬਟਨ ਬੰਦ ਕਰ, ਸ਼ਰਟ ਦੇ ਬਟਨ ਬੰਦ ਕਰ ਪਹਿਲੇ। ਹੂੰ ਗਰਮ ਦੇਵੇ ਮੰਮਾ ਤੇ ਤੁਸੀਂ ਠੰਡੀ ਕਰ ਲਓ।
ਦੇ ਦੇ। ਹੁਣ ਨਹੀਂ ਬਾਬਾ, ਬਾਬਾ ਹੀ ਹੁਣ ਨਹੀਂ ਬਾਬਾ।
ਫੂਕ ਮਾਰਦੇ ਆ, ਫੂਕ ਮਾਰਦੇ।
ਫੂਕ ਮਾਰੀ ਮੈਂ।
ਹਾਏ ਵੇ
ਲਓ ਜੀ,
ਪੂਜਾ ਬੱਚਾ ਬਾਬਾ।
ਸ਼ਰਟ ਬੰਦ ਕਰੋ, ਸ਼ਰਟ ਬਟਨ ਬੰਦ ਕਰੋ ਪਹਿਲੇ। ਦੇ ਦਿੰਨਾ ਵਾ।
ਉਧਰ।
ਹੁਣ ਕੀ? ਤੇ ਗੱਲ ਇਸ ਤਰ੍ਹਾਂ ਹੀ ਕਿ ਤੁਸੀਂ ਉਡੀਕਦੇ ਹੋਵੋਗੇ, ਬੜੇ ਦਿਨਾਂ ਬਾਅਦ ਇਹ ਵਲੋਗ ਪਾਇਆ ਵਾ। ਗੱਲ ਇਸ ਤਰ੍ਹਾਂ ਹੋਈ ਕਿ ਇੱਕ ਵਲੋਗ ਤੇ ਅਸੀਂ ਬਣਾਇਆ ਸੀ ਸਵੇਰ ਵੇਲੇ ਦਾ, ਤੇ ਉਹਦੇ ਵਿੱਚ ਇੱਕ ਪ੍ਰੋਬਲਮ ਆ ਗਈ ਸੀ।
ਚੈਨਲ ਤੇ ਥੋੜੀ ਜਿਹੀ ਪ੍ਰੋਬਲਮ ਆ ਗਈ,
ਉਹ ਪ੍ਰੋਬਲਮ ਸੀ ਕਿ ਬੱਚੇ ਨੇ ਕੋਈ ਸ਼ਰਾਰਤ ਹੀ ਇਹੋ ਜਿਹੀ ਕਰ ਦਿੱਤੀ ਸੀ ਤੇ ਉਹਦੇ ਕਰਕੇ YouTube ਨੇ ਅਸੈਪਟ ਨਹੀਂ ਕੀਤਾ ਤੇ ਉਹ ਸਾਨੂੰ ਡਿਲੀਟ ਡਿਲੀਟ ਕਰਨਾ ਪਿਆ।
ਚੈਨਲ ਡਿਲੀਟ ਕਰਨਾ ਪਿਆ।
ਦੋ ਵਾਰੀ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਦੋਵੇਂ ਵਾਰੀ ਆ ਗਿਆ ਨੋਟੀਫਿਕੇਸ਼ਨ ਆ ਗਿਆ ਤੇ ਉਹ ਡਿਲੀਟ ਕਰਨਾ ਪਿਆ।
ਹੈਪੀ ਵੀ ਮੰਨ ਗਿਆ ਤੇ ਚਲੋ ਇਹਨਾਂ ਦਾ ਵੀ ਮਨ ਬਿਜ਼ੀ ਰਹਿਣ ਨਾਲ ਬਿਜ਼ੀ ਰਵਾਂ ਤੇ ਵਧੀਆ
ਤੇ
ਚੱਲਦੇ ਚੱਲਦੇ ਚਲੋ।
ਆ।
ਉਹ ਵੀ ਦੱਸਾਂਗੇ ਤੁਹਾਨੂੰ ਫੇਰ ਕਿਸੇ ਦਿਨ ਕਿ ਕੀ ਮੁਸ਼ਕਲ ਆਈ ਸੀ ਵਿੱਚ। ਤੇ ਆ ਹੁਣ ਜਿਹਦੇ ਪੈ ਗਿਆ ਵਾ।
ਆਪਣੇ
ਕਿੱਥੇ ਜਾਣਾ ਵਾ? ਚਾਚੀ ਬਾਜ਼ਾਰ ਗਏ, ਆਉਂਦੇ ਆ ਤੇ ਫਿਰ ਜਾਂਦੇ ਆ। ਬਾਜ਼ਾਰ ਗਏ, ਜਾਂਦੇ ਪੁੱਤ।
ਚਲਾ, ਮੈਂ ਚਾਚੀ ਨੂੰ ਪੁੱਛ ਕੇ ਦੱਸਾਂ।
ਚੱਲ ਪੁੱਛ ਚਾਚੀ ਨੂੰ, ਫੋਨ ਕਰਕੇ ਪੁੱਛ ਪਹਿਲਾਂ। ਚਾਚੀ ਕੋ ਫੋਨ ਤੇ ਕਰ। ਪੇਪਰ ਕੀ ਹੋ ਗਿਆ? ਪੇਪਰ ਕਿੱਦਾਂ ਦਾ ਹੋਇਆ ਦੱਸ। ਪੇਪਰ ਕਿੱਦਾਂ ਦਾ ਹੋਇਆ ਦੱਸ ਨਾ।
ਚਲੋ ਫਿਰ ਤਿਆਰ ਹੋਵੋ, ਕੋਈ ਗੱਲ ਨਹੀਂ।
ਚੱਲ ਛੱਡ।
ਤੇ ਮੈਂ ਤੁਹਾਨੂੰ ਆਪਣਾ ਕੰਮ ਦੱਸਣ ਲੱਗਾ ਵਾਂ, ਦਿਖਾਉਣ ਲੱਗਾ ਵਾਂ ਕਿ ਮੇਰਾ ਕੰਮ ਹੈਗਾ ਵਾ ਐਨਕਾਂ ਦਾ। ਮੈਂ ਐਨਕਾਂ ਫਿਟ ਕਰਦਾ ਵਾਂ। ਨੋਰਮਲ ਜਿਹਾ ਕੰਮ ਹੈ, ਕੋਈ ਖਾਸ ਕੰਮ ਨਹੀਂ ਹੈਗਾ। ਇਸੇ ਲਈ ਇਹ ਕੰਮ ਚੁਣਿਆ ਸੀ ਕਿ ਮੈਨੂੰ ਬੜੇ ਜਣਿਆਂ ਨੇ ਕਿਹਾ ਕਿ ਬਈ ਤੂੰ ਇਹ ਕੰਮ ਕਰ ਲੈ ਅਤੇ ਦੇਖ ਕਰਕੇ ਅਤੇ ਵਾਹਿਗੁਰੂ ਆਪੇ ਤੇਰਾ ਸਾਥ ਦੇਵੇਗਾ। ਅਤੇ ਇਸ ਕਰਕੇ ਮੈਂ ਸ਼ੁਰੂ ਕੀਤਾ। ਇਹਦੇ ਵਿੱਚ ਬਸ ਖਰਚਾ ਚੱਲਦਾ ਵਾ। ਅਤੇ ਇਸ ਤਰ੍ਹਾਂ ਵਾ ਕਿ ਇਹ ਵਾਲੀ ਜਿਸ ਤਰ੍ਹਾਂ ਐਨਕਾਂ ਦੁਕਾਨਾਂ ਤੋਂ ਬੁੱਕ ਕਰਕੇ ਅਤੇ ਮੈਂ ਆ ਕੇ ਇੱਥੇ ਫਿਟਿੰਗ ਕਰਦਾ ਵਾਂ ਅਤੇ ਫਿਟ ਕਰਕੇ ਫਿਰ ਦੁਕਾਨਾਂ 'ਤੇ ਪਹੁੰਚਾ ਦਿੰਦਾ ਵਾਂ। ਇਹ ਮੇਰੀ ਮਸ਼ੀਨ ਹੈਗੀ ਹੈ ਕਟਰ, ਜਿਹਦੇ ਨਾਲ ਸ਼ੀਸ਼ਾ ਕਟਿੰਗ ਹੁੰਦਾ ਵਾ। ਇੱਥੇ ਇੰਝ ਰੱਖ ਕੇ ਇੰਝ ਰੱਖ ਕੇ ਇੱਥੇ ਕਟਿੰਗ ਹੁੰਦਾ ਸ਼ੀਸ਼ਾ। ਅਤੇ ਇਹ ਮਸ਼ੀਨ ਜਿਹੜੀ ਹੈਗੀ ਹੈ, ਬਾਅਦ 'ਚੋਂ ਕਟਿੰਗ ਤੋਂ ਬਾਅਦ ਰਗੜਦੀ ਹੈ, ਰਗੜ ਕੇ ਫਿਰ ਬਾਅਦ 'ਚੋਂ ਫਿੱਟ ਹੋ ਜਾਂਦੀ ਹੈ। ਫਿੱਟ ਕਰਕੇ ਫਿਰ ਆਪਾਂ ਦੇ ਆਈਦੀ ਹੈ। ਅਤੇ ਬਸ ਇੰਨਾ ਹੀ ਕੰਮ ਹੈ। ਅਤੇ ਅਸੀਂ ਰਹਿੰਦੇ ਵੀ ਇੱਥੇ ਰੈਂਟ 'ਤੇ ਪਏ ਹਾਂ, ਇਹ ਸਾਡਾ ਆਪਣਾ ਨਹੀਂ ਹੈਗਾ, ਇਹ ਸਾਰਾ ਥੱਲੇ ਆਪਾਂ ਰੈਂਟ 'ਤੇ ਰਹਿੰਦੇ ਹਾਂ। ਅਤੇ ਜਿਸ ਤਰ੍ਹਾਂ ਕਿ ਤੁਸੀਂ ਵੇਖਦੇ ਹੀ ਪਏ ਸੀ ਕਿ ਉਹ ਵੀ ਆਪਣਾ ਤੁਸੀਂ ਦੇਖਿਆ ਹੀ ਹੈ, ਕਮਰਾ ਇੱਕ ਹੈਗਾ ਵਾ। ਅਤੇ ਬਾਕੀ ਦੂਸਰਾ ਕਮਰਾ ਇੱਕ ਇਹ ਹੈਗਾ ਵਾ। ਅਤੇ ਇੱਕ ਸਾਡੀ ਇਹ ਰਸੋਈ ਹੈ, ਥੱਲੇ ਪੋਰਸ਼ਨ ਇਸ ਤਰ੍ਹਾਂ ਸਾਰਾ। ਇਸ ਤਰ੍ਹਾਂ ਹੀ ਰੈਂਟ 'ਤੇ ਰਹਿ ਰਹੇ ਹਾਂ ਅਤੇ ਸਾਨੂੰ ਦਸ ਸਾਲ ਹੋ ਗਏ ਆ ਰੈਂਟ 'ਤੇ ਰਹਿੰਦਿਆਂ ਨੂੰ, ਦਸ ਸਾਲ ਹੋ ਗਏ ਰੈਂਟ 'ਤੇ ਰਹਿੰਦੇ ਨੂੰ। ਅਤੇ ਪਹਿਲਾਂ ਦੋ ਤਿੰਨ ਜਗ੍ਹਾ ਕਿਤੇ ਹੋਰ ਰਹਿੰਦੇ ਹਾਂ, ਫਿਰ ਆਪਾਂ ਇੱਥੇ ਆਏ, ਫਿਰ ਹੁਣ ਸਾਲ ਹੋ ਗਿਆ ਸਾਨੂੰ ਇੱਥੇ ਆਏ ਨੂੰ। ਅਤੇ ਚੱਲੀ ਜਾਂਦਾ ਵਾ ਸਰਕਲ ਮਾੜਾ ਮੋਟਾ ਜੋ ਵੀ ਆ, ਵਾਹਿਗੁਰੂ ਦੀ ਮਿਹਰ ਨਾਲ ਰੋਟੀ ਪਾਣੀ ਵੀ ਚੱਲੀ ਜਾਂਦਾ ਵਾ। ਅਤੇ ਹੋਰ ਸਾਡੇ ਕੋਲ ਹੈ ਨਹੀਂ ਕੋਈ ਸਕੋਪ। ਇਸ ਲਈ ਮੇਰੀ ਵੀਡੀਓ ਨੂੰ ਵੀ ਥੋੜ੍ਹਾ ਪ੍ਰਮੋਟ ਕਰੋ, ਥੋੜ੍ਹਾ ਥੋੜ੍ਹੀ ਸਪੋਰਟ ਕਰੋ ਮੈਨੂੰ ਵੀ, ਤਾਂ ਕਿ ਮੈਂ ਵੀ ਅੱਗੇ ਕੁਛ ਹੋਰ ਤੁਹਾਨੂੰ ਬਿਹਤਰ ਦਿਖਾ ਸਕਾਂ, ਬਿਹਤਰ ਕੋਈ ਕਰਕੇ ਦਿਖਾਵਾਂ। ਬਸ ਇੰਨਾ ਕੁ ਕੰਮ ਹੈ ਅਤੇ ਬਾਕੀ ਤੁਹਾਡੇ ਹੱਥ ਆ। ਤੁਸੀਂ YouTube family ਮੇਰਾ ਕਿੰਨਾ ਸਾਥ ਦਿੰਦੇ ਜੇ। ਅਤੇ ਮੇਰੀ ਨਾਲ ਦੀ ਜਿਹੜੀ ਹੈ ਉਹ ਬੁਟੀਕ 'ਚ ਕੰਮ ਕਰਦੀ ਹੈ ਅਤੇ ਤੁਹਾਨੂੰ ਦਿਖਾ ਦਿੰਦਾ ਵਾਂ।
ਆਹ ਬੁਟੀਕ 'ਚ ਕੰਮ ਕਰਦੀ ਵੀ ਮੇਰੀ ਨਾਲ ਦੀ ਇੱਦਾਂ। ਹਾਂਜੀ, ਇਹ ਆਂਟੀ ਜੀ ਆ ਜਿੰਨਾ ਕੋ ਆਪਾਂ ਇੱਥੇ ਰਹਿੰਦੇ ਆ ਰੈਂਟ ਤੇ, ਤੇ ਇੱਥੇ ਆ ਨਾਲ ਕੰਮ ਕਰਦੀ ਵੀ ਆ। ਤੇ ਬਸ ਆ ਲੱਗੇ ਆ ਸੂਟਾਂ ਦੀ।
ਤੇ ਹੋਰ ਮੈਂ ਕਿਹਾ ਕਿ ਦਿਨ ਸੂਟਾਂ ਦੀ ਕੱਲਿਆਂ ਕੱਲਿਆਂ ਦੀ ਬਣਾ ਕੇ ਪਾਏ।
ਇੱਕ ਇਹ ਮਸ਼ੀਨ ਹੈ ਇੰਟਰਲੋਕ ਦੀ, ਇੱਕ ਇਹ ਮਸ਼ੀਨ ਪਈ ਹੈ। ਤੇ ਬਸ ਇੰਨਾ ਕੀ ਕੰਮ ਹੈ।
ਇੰਨਾ ਕੀ ਵਾਧੂ।
ਬਾਕੀ ਤੁਸੀਂ ਆਹੋ, ਬਾਕੀ ਚਲੋ ਹੌਲੀ ਹੌਲੀ ਜੋ ਵੀ ਬਣੇਗਾ।
ਜੇ ਕਿਸੇ ਨੇ ਸਵਾਉਣੇ ਹੋਣ ਤੇ ਦੱਸ ਸਕਦੇ, ਲੈਣੇ ਹੋਣ ਤਾਂ ਵੀ ਦੱਸ ਸਕਦੇ।
ਹਾਂ, ਸਿੱਧਕ ਬੁਟੀਕ ਸਾਡੀ, ਸਿੱਧਕ ਬੁਟੀਕ ਹੈ। ਇਹ ਪੈਂਦੀ ਹੈ ਸੰਤ ਚੰਨਣ ਸਿੰਘ ਕਲੋਨੀ, ਸ਼ਹੀਦਾਂ ਦੇ ਲਾਗੇ ਪੈ ਜਾਂਦੀ, ਸ਼ਹੀਦਾਂ ਵਾਲੀ ਸਾਈਡ 'ਤੇ, ਸ਼ਹੀਦਾਂ ਸਾਹਿਬ ਦੀ ਸਾਈਡ 'ਤੇ ਲਾਗੇ।
ਸੰਤ ਚਰਨ ਸਿੰਘ ਸ਼ਹੀਦਾਂ ਸਾਹਿਬ ਦੇ ਲਾਗੇ। ਸੰਤ ਚੰਨਣ ਸਿੰਘ ਦੀ ਕਲੋਨੀ ਸ਼ੁਰੂ ਹੁੰਦੀ ਜਿੱਥੋਂ।
ਹੂੰ ਸੰਤ ਚੰਨਣ ਸਿੰਘ ਕਲੋਨੀ ਸ਼ੁਰੂ ਹੁੰਦੀ ਹੈ। ਸਿੱਧਕ ਬੁਟੀਕ ਹੈ। ਬੋਰਡ ਵੀ ਦਿਖਾ ਦਾਂ, ਬੋਰਡ ਦਿਖਾ ਦਾਂ।
ਉਹਦੇ ਨਾਲ
ਸੂਟ ਤੁਸੀਂ ਜਿਸ ਤਰ੍ਹਾਂ ਦਾ ਕਹੋਗੇ ਉਸ ਤਰ੍ਹਾਂ ਦਾ ਹੀ ਬਣ ਜਾਵੇਗਾ।
ਹਮ।
ਸੂਟ ਵੱਲੋਂ ਕੋਈ ਮੁਸ਼ਕਲ ਨਹੀਂ ਆਏਗੀ।
ਇੱਥੇ ਨਹੀਂ, ਪਰ ਇੱਥੇ ਲੈਂਦੇ।
ਜਿਸ ਤਰ੍ਹਾਂ ਦਾ ਡਿਜ਼ਾਈਨ ਕਹੋਗੇ ਉਸ ਤਰ੍ਹਾਂ ਦਾ ਹੋ ਜਾਏਗਾ, ਬਣ ਜਾਵੇਗਾ। ਬਾਕੀ ਤੁਸੀਂ ਜੋ ਜਿਸ ਤਰ੍ਹਾਂ ਕਹੋਗੇ ਉਸ ਤਰ੍ਹਾਂ ਦਾ ਬਣਾ ਦਿੱਤਾ ਜਾਵੇਗਾ।
ਉਹ ਇੱਥੇ ਆਏ ਸੀ
ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਫੋਨ ਨੰਬਰ ਤੁਹਾਨੂੰ ਇਹਦੇ ਵਿੱਚ ਪਾ ਦਾਂਗੇ, ਫੋਨ ਕਰਕੇ ਜ਼ਰੂਰ ਇੱਕ ਵਾਰੀ ਜੋ ਵੀ ਪੁੱਛਣਾ ਹੋਏਗਾ ਬਾਕੀ ਤੁਸੀਂ ਪੁੱਛ ਸਕਦੇ ਜੇ। ਅਤੇ ਠੀਕ ਹੈ ਜੀ, ਇਸੇ ਤਰ੍ਹਾਂ ਸਾਡੇ ਵੀ ਚੈਨਲ ਨੂੰ ਥੋੜ੍ਹਾ ਜਿਹਾ ਤੁਸੀਂ ਪ੍ਰਮੋਟ ਕਰੋ, ਸਾਡੀ ਥੋੜ੍ਹੀ ਜਿਹੀ ਸਪੋਰਟ ਕਰੋ, ਵੱਧ ਤੋਂ ਵੱਧ ਇਹਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਵੀਡੀਓ ਦੇ ਵਿੱਚ ਬਾਕੀ ਸਾਰਾ ਤੁਹਾਨੂੰ ਵੇਰਵਾ ਦੱਸ ਦਿੱਤਾ ਵਾ। ਅਤੇ ਸਾਡੇ ਵੀ ਚੈਨਲ ਨੂੰ ਅੱਗੇ ਜ਼ਰੂਰ ਸਹਿਯੋਗ ਦਿਓ। ਅਤੇ ਆਹ ਹੁਣ ਇਸ ਤਰ੍ਹਾਂ ਕਿ ਆਪਣੀ ਉੱਧਰੋਂ ਆਪਣੀ ਮਸ਼ੀਨ ਲੈ ਆਂਦੀ ਬੁਟੀਕ 'ਚੋਂ, ਅਤੇ ਬਾਕੀ ਇੱਧਰ ਜਿੰਨਾ ਵੀ ਹੁੰਦਾ ਵਾ ਕੰਮ ਹੌਲੀ ਹੌਲੀ ਕਰਦੇ ਰਹਿੰਦੀ ਹੈ। ਅਤੇ ਪਲੀਜ਼ ਸਾਡੀ ਵੀ ਚੈਨਲ ਨੂੰ ਆਪਣਾ ਸਪੋਰਟ ਦਿਓ ਸਾਰੇ ਭੈਣ ਭਰਾ। ਅਤੇ ਇਸੇ ਦੇ ਨਾਲ ਐਂਡ ਕਰਦੇ ਹਾਂ। ਚੰਗਾ ਜੀ, ਸਤਿ ਸ਼੍ਰੀ ਅਕਾਲ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਲਾਈਕ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ।
ਅੱਛਾ ਜੀ, ਸਤਿ ਸ਼੍ਰੀ
ਚੰਗਾ ਜੀ, ਸਤਿ ਸ਼੍ਰੀ ਅਕਾਲ।